ਮੈਂ ਬਲਵਿੰਦਰ ਸਿੰਘ ਮਹਾਲ ਭਾਰਤੀ ਕਿਸਾਨ ਜੁਨੀ ਇਕਤਾ ਸਿੱਧੂਪੁਰ ਦਾ ਆਗੂ ਭਰਾਵੋ ਅੱਜ ਬਰਨਾਲੇ ਦੇ ਵਿੱਚ ਜੋ ਅੱਜ ਘਟਨਾਕਰਨ ਵਾਪਰੀ ਹੈ ਉੱਥੇ ਉਹ ਵੀਡੀਓ ਵੀ ਆਪਾਂ ਸਾਂਝੀ ਕਰਾਂਗੇ ਤੁਸੀਂ ਉਹ ਵੀਡੀਓ ਵੇਖ ਕੇ ਹੈਰਾਨ ਹੋ ਜਾਣਾ ਬਰਨਾਲੇ ਦੀ ਘਟਨਾ ਵਾ ਕੋਈ ਕਿਸੇ ਨਾਲ ਨਿੱਜੀ ਮਾੜਾ ਮੋਟਾ ਕੋ ਰੌਲਾ ਕੇ ਨੇ ਫੜਕਲ ਦਰਖਾਸਤ ਦਿੱਤੀ ਥਾਣਾ 2 ਦੇ ਵਿੱਚ ਵੇਖੋ ਭਗਵੰਤ ਮਾਨ ਦੀ ਪੁਲਸ ਤੇ ਡੀਜੀਪੀ ਪੰਜਾਬ ਦੇ ਅਫਸਰ ਕੀ ਕਰ ਰਹੇ ਨੇ ਸਪਰਿਵਾਰ ਸਮੇਤ ਤੇ 20 ਦਿਨਾਂ ਦੀ ਬੱਚੀ ਨੂੰ ਚੁੱਕ ਕੇ ਥਾਣੇ ਬੰਦ ਕੀਤਾ 20 ਦਿਨਾਂ ਦੀ ਨੂੰ ਤੇ 20 ਦਿਨਾਂ ਦੀ ਬੱਚੀ ਉਹ ਵਿਚਾਰੀ ਬਿਮਾਰ ਸੀ ਜਿਹੜਾ ਪਰਿਵਾਰ ਆ ਲਿਲਕਾ ਕਰਦਾ ਰਿਹਾ ਤਰਲੇ ਕਰਦਾ ਰਿਹਾ ਐਸਐਚਓ ਦੇ ਘਾੜੀ ਵੀ ਉਹ ਬੱਚੀ ਨੂੰ ਦਵਾਈ ਦਿਵਾ ਕੇ ਲਿਆ ਪਰ ਉਹ ਕਿਹੇ ਨੇ ਉਹਨੂੰ ਦਵਾਈ ਨਹੀਂ ਦਿਵਾਉਂ ਦਿੱਤੀ ਜਦੋਂ ਬੀਕੇ ਜੂ ਸਿੱਧੂਪੁਰ ਕੋ ਮਸਲਾ ਆਇਆ ਦੇ ਉਹ ਥਾਣੇ ਦਾ ਲਗਾਤਾਰ ਘਰਾਓ ਕੀਤਾ ਗਿਆ ਵਾ ਆ ਕਿੱਥੇ ਗਿਆ ਮੁੱਖ ਮੰਤਰੀ ਪੰਜਾਬ ਜਿਹੜੀਆਂ ਵੱਡੀਆਂ ਵੱਡੀਆਂ ਡਿੰਗਾ ਮਾਰਦਾ ਸੀ ਇਹਦੇ ਰਾਜ ਦੇ ਵਿੱਚ 20 ਦਿਨਾਂ ਦੀ ਬੱਚੀ ਨੂੰ ਵੀ ਰਾਤ ਚ ਰੱਖਿਆ ਜਾ ਰਿਹਾ ਵਾ ਇਸ ਕਰਕੇ ਵੀਡੀਓ ਬਾਸੋ ਬਦ ਸ਼ੇਅਰ ਕਰੋ ਐਨੀ ਗੁੰਡਾਗਰਦੀ ਬਰਦਾਸ਼ਤ ਨਹੀਂ ਕੀਤੀ ਜਾਨੀ ਸਾਡੇ ਵੱਲੋਂ ਮੰਗਿਆ ਜ਼ੋਰਦਾਰ ਐਸਐਚ ਨੂੰ ਸਸਪੈਂਡ ਕੀਤਾ ਜਾਵੇ ਤੇ ਡਿਪਾਰਟਮੈਂਟਾਂ ਦੀ ਨਕਵਾਰੀ ਖੋਲੀ ਜਾਵੇ ਇਹਦਾ ਕੋਈ ਮਾਂ ਪਿਓ ਨਹੀਂ ਹੈਗਾ ਇਹ ਕੋਈ ਮਤਲਬ ਸੰਸਕਾਰ ਨਹੀਂ ਇਹਨੂੰ 20 ਦਿਨਾਂ ਦੀ ਬੱਚੀ ਨੂੰ ਕੌਣ ਰਿਹਾਸਤ ਦੇ ਵਿੱਚ ਲਿਆਉਂਦਾ ਵਾ ਤੇ ਕਿਹੜੀਆਂ ਉਹਨਾਂ ਤੋਂ ਬੰਬ ਸਾਲਟਾ ਫੜੀਆਂ ਗਈਆਂ ਸੀ ਜਿਹੜਾ ਸਾਰੇ ਪਰਮਾਸ਼ਵੇ ਚੋਕੇ ਲਿਆਂਦਾ ਜੇ ਕੋਈ ਦਰਖਾਸਤ ਹੀ ਦੂਆ ਪਾਰਟੀਆਂ ਨੂੰ ਸੱਦਿਆ ਜਾਂਦਾ ਪਰ ਭਰਾਓ ਐ ਨਹੀਂ ਹੋਇਆ 20 ਦਿਨਾਂ ਦੀ ਬੱਚੀ ਨੂੰ ਉਹਦੀ ਮਾਂ ਨੂੰ ਉਹਦੇ ਪਿਓ ਨੂੰ ਉਹਦੀ ਦਾਦੀ ਨੂੰ ਸਾਰਿਆਂ ਨੂੰ ਫੜ ਕੇ ਬੰਦ ਕੀਤਾ ਗਿਆ ਇਹ ਸਾਡੀ ਅਪੀਲ ਹੈ ਵੀ ਵਾਸੋ ਵੱਧ ਵੀਡੀਓ ਸ਼ੇਅਰ ਕਰਨ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਕਿੰਨੇ ਵੀਰੰਦਾਂ ਵੀਰੰਦਾਂ ਦਾ ਬੱਚਾ ਹੈਗਾ ਜਾਪੇ ਵਾਲੀਆ ਬੈਂਚਾਂ ਤੋਂ ਉਠਾ ਕੇ ਕਰੋ ਲਈਏ ਪੁੱਸਾ ਦੋ ਗੱਟੀਆਂ ਭਰ ਕੇ ਰਾਤ ਗਈਆਂ ਨੇ ਸਵੇਰੇ ਲੱਗੀ ਆ ਸਵੇਰੇ ਲੈ ਕੇ ਆਏ ਕਹਿੰਦੇ ਬੈਠੋ ਸਾਡੀ ਗੱਡੀ 'ਚ ਜੇ ਹੁਣ ਉੱਥੇ ਜਿੱਥੇ ਮੁੰਡੇ ਬੰਨੇ ਹੋਏ ਨੇ ਉੱਥੇ ਸਾਨੂੰ ਬਾਹਰ ਰੱਖਿਆ ਕੋਲੇ ਬਰਨਾਲਾ ਸਿਟੀ 2 ਦੇ ਵਿੱਚ ਅਜੇ ਕਹਿੰਦੇ ਜੇ ਤੂੰ ਬੋਲਦੀ ਰੋਣਾ ਪਾਉਣੀ ਅਮਾ ਤਾਂ ਫਿਰ ਦੇਖ ਲੈ ਤੇਰਾ ਬਿਕਚਰਾ ਸੀ ਕੀਤਾ ਨਹੀਂ ਮੈਂ ਕਹਾਂ ਜੀ ਜੋ ਮੰਨਦੀ ਲੇਕਿਨ ਅੰਦਰ ਲੇ ਜਿੱਤਰੇ ਇਹਨਾਂ ਨੂੰ ਅਧਿਕਾਰ ਵੀ ਕਰਨ ਦੇ ਮਰੇ